ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਊੜਾ ਉੱਠ ਸਵੇਰੇ ਜਾਗ, ਆੜਾ ਆਲਸ ਨੀਂਦ ਤਿਆਗ, ਈੜੀ ਇਸ਼ਨਾਨ ਕਰ ਪਿਆਰੇ, ਸੱਸਾ ਸਾਫ਼ ਦੰਦ ਕਰ ਸਾਰੇ, ਹਾਹਾ ਹੱਥ ਵਿੱਚ ਗੁਟਕਾ ਲੈ ਕੇ, ਕੱਕਾ ਕਰ ਲੈ ਪਾਠ ਤੂੰ ਬਹਿ ਕੇ, ਖੱਖਾ ਖੁਸ਼ੀ ਖੁਸ਼ੀ ਪੜ੍ਹ ਬਾਣੀ, ਗੱਗਾ ਗਿਆਨਵਾਨ ਹੋ ਜਾ ਪ੍ਰਾਣੀ, ਘੱਗਾ ਘਰ ਵਿੱਚ ਹੀ ਨਾ ਰਹਿ ਜੀਂ, ਨਈਆਂ ਦਾ ਮੇਰੇ ਵਾਂਗੂ ਖਾਲੀ ਨਾ ਰਹਿ ਜੀਂ, ਚੱਚਾ ਚੱਲ ਤੂੰ ਗੁਰਦੁਆਰੇ, ਛੱਛਾ ਛੱਡ ਦੇ ਔਗਣ ਸਾਰੇ, ਜੱਜਾ ਜਗਤ ਗੁਰੂ ਨੂੰ ਦੇਖ, ਝੱਝਾ ਝੁਕ ਕੇ ਮੱਥਾ ਟੇਕ, ਵਾਵਾ ਬਾਣੀ ਬਾਣ ਪਿਆਰਾ, ਟੈਂਕਾ ਟੁੱਟੀ ਗੰਢਣ ਹਾਰਾ, ਠੱਠਾ ਠੋਕਰ ਨਾ ਤੂੰ ਖਾਈਂ, ਡੱਡਾ ਡੋਲ ਨਾ ਕਿਧਰੇ ਜਾਵੀਂ, ਢੱਡਾ ਢੱਕੂ ਪੜਦੇ ਤੇਰੇ, ਨਾਣਾ ਜਾਣੀ ਚਾਰ ਚੁਫੇਰਾ, ਤੱਤਾ ਤਿਆਗ ਤੂੰ ਮੇਰੀ ਮੇਰੀ, ਥੱਥਾ ਥੋੜ੍ਹੀ ਜ਼ਿੰਦਗੀ ਤੇਰੀ, ਦੱਦਾ ਦਿਲ ਨਾ ਕਦੇ ਦੁਖਾਵੀਂ, ਧੱਦਾ ਧਿਆਨ ਨਾਮ ਵਿੱਚ ਲਾਵੀਂ, ਨੰਨਾ ਨਿੰਦਿਆ ਚੁਗਲੀ ਛੱਡ ਦੇ, ਪੱਪਾ ਪਾਪ ਦਿਲ ਚੋਂ ਕੱਢ ਦੇ, ਫੱਫਾ ਫੇਰ ਨੀ ਇੱਥੇ ਆਉਣਾ, ਬੱਬਾ ਬਾਅਦ ਚੋਂ ਪੈ ਜੂ ਪਛਤਾਉਣਾ, ਭੱਬਾ ਭਲਾ ਸਰਬੱਤ ਦਾ ਲੋਚੀਂ, ਮੰਮਾ ਮਾੜਾ ਕਦੇ ਨਾ ਸੋਚੀਂ, ਯੱਯਾ ਯਾਦ ਮੌਤ ਨੂੰ ਰੱਖੀਂ, ਰਾਰਾ ਰੱਬ ਵਸਾਲਾ ਅੱਖੀਂ, ਲੱਲਾ ਲੱਗ ਜਾ ਗੁਰਾਂ ਦੇ ਲੜ ਤੂੰ, ਵਾਵਾ ਵਿੱਦਿਆ ਰੱਜ ਰੱਜ ਪੜ੍ਹ ਤੂੰ, ਰਾੜਾ ਤਾੜ ਨਾ ਰੱਖਣੀ ਕੋਈ, ਸਭ ਦੇ ਅੰਦਰ ਪ੍ਰਮਾਤਮਾ ਸੋਈ। ਮਾੜਾ ਸੰਗ ਨਾ ਕਰੀਂ ਓਏ ਮਣਾ ਮੇਰਿਆ, ਕੇਲੇ ਵਾਂਗੂ ਛਿੱਲਿਆ ਜਾਵੇਂਗਾ। ਮਾੜਾ ਸੰਗ ਨਾ ਕਰੀਂ ਓਏ ਮਣਾ ਮੇਰਿਆ, ਕੇਲੇ ਵਾਂਗੂ ਛਿੱਲਿਆ ਜਾਵੇਂਗਾ। ਕੇਲਾ ਝੂਲਦਾ ਬੇਰੀ ਦਾ ਕੰਡਾ ਚੀਰਦਾ, ਤੂੰ ਵੀ ਮਣਾ ਚੀਰਿਆ ਜਾਵੇਂਗਾ। ਮਹਾਂਪੁਰਸ਼ ਬਚਨ ਕਰਦੇ ਹੁੰਦੇ ਆ ਵੀ ਕੇਲੇ ਦੇ ਮੁੱਢ ਦੇ ਵਿੱਚ ਬੇਰੀ ਉੱਗ ਖੜਦੀ ਆ ਤੇ ਕੇਲਾ ਜਦੋਂ ਹਨੇਰੀ ਆਉਂਦੀ ਆ ਤੇ ਮਸਤੀ ਨਾਲ ਝੂਲਦਾ ਤੇ ਬੇਰੀ ਦੇ ਕੰਡੇ ਕੇਲੇ ਨੂੰ ਛਾਨਣੀ ਛਾਨਣੀ ਕਰਕੇ ਰੱਖ ਦਿੰਦੇ ਆ। ਮਾੜਾ ਸੰਗ ਨਾ ਕਰੀਂ ਓਏ ਮਣਾ ਮੇਰਿਆ, ਕੇਲੇ ਵਾਂਗੂ ਛਿੱਲਿਆ ਜਾਵੇਂਗਾ। ਮਾੜਾ ਸੰਗ ਨਾ ਕਰੀਂ ਓਏ ਮਣਾ ਮੇਰਿਆ, ਕੇਲੇ ਵਾਂਗੂ ਛਿੱਲਿਆ ਜਾਵੇਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।